ਪਿਆਜ਼ ਭੁੰਨਤੇ, ਤੇਲ ਕੱਢਣ ਲੱਗੇ ਜੀ। ਮੁਕੇਰੀਆਂ ਜਾਵਾਂਗੇ, ਘੱਟੋ ਘੱਟ ਅੱਧਾ ਘੰਟਾ ਲੱਗ ਜਾਣਾ। ਦੇਖੋ ਜੀ, ਸਮਾਨ ਆਪਾਂ ਲੈ ਆਂਦਾ, ਤਰਬੂਜ। Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਚੈਨਲ Punjab Da youtuber ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਸੋ ਦੋਸਤੋ, ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਵਾਸਤੇ ਫਿਰ ਹਾਜ਼ਰ ਹੋਏ ਹਾਂ ਜੀ। ਅੱਜ ਦੇ ਵਲੌਗ ਦਾ ਜਿਹੜਾ ਰੂਟੀਨ ਹੈਗਾ ਜੀ, ਕੀ ਕੀ ਵਲੌਗ ਦੇ ਵਿੱਚ ਕਰਾਂਗੇ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਪਹਿਲਾਂ ਚੱਲਦੇ ਹਾਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਸਰਬ ਨੂੰ ਮੈਂ ਕਿਹਾ ਪੋਹਾ ਬਣਾਉਣ ਵਾਸਤੇ। ਦੇਖਦੇ ਹਾਂ ਸਰਬ ਨੇ ਪੋਹਾ ਬਣਾਉਣਾ ਸ਼ੁਰੂ ਕੀਤਾ ਕਿ ਨਹੀਂ ਕੀਤਾ। ਲੋ ਜੀ, ਸਰਬ ਬਣਾ ਰਿਹਾ ਜੀ ਪੋਹਾ, ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਪਿਆਜ਼ ਭੁੰਨਤੇ।
ਪਿਆਜ਼ ਭੁੰਨ ਹੁੰਦੇ ਪਏ ਨੇ, ਪਾਇਆ ਹੀ ਜੀਰਾ ਪਾਇਆ, ਪਿਆਜ਼ ਪਾਏ, ਬਸ ਨਮਕ ਥੋੜਾ ਪਾਉਣਾ ਇਹਦੇ ਨਾਲ।
ਅੱਛਾ, ਪਾਓ ਪਾਓ। ਟਮਾਟਰ ਕੱਟਤੇ, ਟਮਾਟਰ ਵੀ ਕੱਟਤੇ ਤੇ ਮਿਰਚਾਂ ਵੀ ਤਿਆਰ।
ਟਮਾਟਰ ਕੱਟ ਕੇ
ਮਿਰਚਾਂ ਸਿਰਫ ਘੱਟ ਪਾਉਣੀਆਂ।
ਘੱਟ ਹੀ ਵਾਧੂ।
ਆਹ ਹੈਗਾ ਜੀ ਪੋਹਾ, ਧੋ ਲਿਆ ਨਾ?
ਇਹਨੂੰ ਧੋ ਲਿਆ ਵਾ।
ਜ਼ਿਆਦਾ ਨਾ ਹੋ ਜਾਊਗਾ?
ਹੋ ਜਾਣਾ ਸ਼ਾਮ ਤੱਕ, ਦੁਪਹਿਰ ਹੁਣ ਭੁੱਖ ਲੱਗ ਹੋਰ ਖਾਧਾ ਜਾਣਾ ਫਿਰ।
ਖਾਧਾ ਜਾਣਾ ਨਾ? ਠੀਕ ਆ, ਠੀਕ ਆ, ਚਲੋ ਬਣਾਓ ਫਿਰ, ਬਣਾ ਕੇ ਫਿਰ ਖਾਂਦੇ ਹਾਂ ਆਪਾਂ। ਲੋ ਜੀ, ਪੋਹਾ ਬਣ ਕੇ ਰੈਡੀ ਹੋ ਗਿਆ ਜੀ। ਦਹੀਂ ਦੇ ਨਾਲ ਪੋਹਾ ਖਾਵਾਂਗੇ ਆਪਾਂ। ਸਰਬ ਨੇ ਪੋਹਾ ਤਿਆਰ ਕੀਤਾ, ਸਿਰ ਵੀ ਨਹਾਤਾ ਸਰਬ ਨੇ ਅੱਜ, ਹਨਾ? ਚਲੋ ਠੀਕ ਹੈ, ਖਾਈਏ ਫਿਰ। ਖਾ ਕੇ ਟੇਸਟ ਕਰਕੇ ਦੱਸ ਦੇ ਕਿਦਾਂ ਦਾ ਸਰ। ਇੱਕ ਚਮਚ ਨਮਕ ਵਗੈਰਾ ਠੀਕ?
ਮੈਂ ਬਣਾਇਆ, ਮੈਨੂੰ ਤਾਂ ਸਵਾਦ ਲੱਗਣਾ ਹੀ ਲੱਗਣਾ।
ਨਮਕ ਚੈੱਕ ਹੋ ਜਾਊਗਾ ਨਾ।
ਮੈਂ ਬਣਾਇਆ, ਮੈਨੂੰ ਤਾਂ ਸਵਾਦ ਲੱਗਣਾ ਹੀ ਲੱਗਣਾ। ਜਿਹੜੀ ਚੀਜ਼ ਬਣਾਉਂਦਾ ਹੁੰਦਾ ਉਹਨੂੰ ਸਵਾਦ ਲੱਗਦੀ ਹੁੰਦੀ ਹਮੇਸ਼ਾ।
ਅੱਛਾ, ਦੇਖ ਲੈਂਦੇ ਹੁਣੇ। ਨਹੀਂ ਸਵਾਦ ਲੱਗਾ?
ਮੈਨੂੰ ਸਵਾਦ ਲੱਗਦਾ।
ਸਵਾਦ ਲੱਗਦਾ ਪਿਆ? ਚਲ ਖਾਈਏ ਫਿਰ, ਹਨਾ?
ਲਓ ਜੀ, ਸਰਬ ਨੇ ਤਿਆਰੀ ਕਰ ਦਿੱਤੀ ਪੋਹਾ ਖਾ ਕੇ।
ਹਾਂ, ਚੱਲੀਏ।
ਤਾਕਤ ਆ ਗਈ ਪੋਹਾ ਖਾ ਕੇ ਨਾ ਆ ਗਈ।
ਸਹੀ ਗੱਲ ਹੈ, ਤਾਕਤ ਆਉਂਦੀ ਆ, ਰੋਟੀ ਖਾ ਕੇ ਤਾਕਤ ਆਉਂਦੀ ਆ, ਸਾਰਿਆਂ 'ਚ ਆਉਂਦੀ। ਉਹ ਗਰਮੀ ਬਹੁਤ ਆ ਬਾਹਰ, ਦੇਖ ਗਰਮੀ, ਅੱਖਾਂ ਨਹੀਂ ਖੁੱਲਦੀਆਂ ਪਈਆਂ ਬਾਹਰ ਤਾਂ।
ਚਲੋ, ਬਹੁਤ ਗਰਮੀ ਆ, ਅੱਖਾਂ ਨਹੀਂ ਖੁੱਲ੍ਹੀਆਂ। ਉਹ ਤੁਸੀਂ ਆਪਣੇ ਗੋਗਲਸ ਲੈ ਲਈਆਂ, ਆਪਣੀਆਂ ਐਨਕਾਂ ਤਾਂ ਲਈਆਂ, ਭੁੱਲ ਕੇ ਨਾ ਆਇਓ।
ਲੈ ਲਈਆਂ, ਲੈ ਲਈਆਂ। ਚਲੋ ਨਹੀਂ ਭੁੱਲਦਾ,
ਹਮੇਸ਼ਾ ਹੀ ਸਰਬ ਦੀ ਅੱਖ ਨਹੀਂ ਮਰ ਜਾਣਾ, ਇਹਨਾਂ ਗੋਗਲਸ ਭੁੱਲ ਕੇ ਆਉਣੀਆਂ ਆਪਣੀਆਂ।
ਨਹੀਂ ਨਹੀਂ ਭੁੱਲਦਾ।
ਦੀਦੀ ਘਰ ਗਏ ਜਾਂ ਦੀਦੀ ਘਰ ਵੀ ਜਾ ਕੇ ਉੱਥੇ, ਇਸ ਕਰਕੇ 2 ਦਿਨ ਐਕਸਟਰਾ ਰੱਖੀਆਂ ਹੋਈਆਂ ਵਾ।
ਚਲੋ ਠੀਕ ਆ ਦੋਸਤੋ, ਚੱਲਦੇ ਹਾਂ ਹੁਣ ਬਾਜ਼ਾਰ ਨੂੰ ਤੇ ਕਰਾਉਂਦੇ ਪਹਿਲਾਂ ਸਰਵਿਸ, ਫਿਰ ਮਿਲਦੇ ਉੱਥੇ ਜਾ ਕੇ ਤੁਹਾਨੂੰ। ਅਸੀਂ ਪਹੁੰਚ ਗਏ ਹਾਂ ਜੀ ਸਰਵਿਸ ਕਰਾਉਣ ਵਾਸਤੇ। ਭਾਈ ਹੁਣੀ ਸਰਵਿਸ ਕਰਨ ਲੱਗੇ ਆ ਸਾਡੀ ਬਾਈਕ ਦੀ। ਆਹ ਦੇਖੋ, ਤੇਲ ਕੱਢਣ ਲੱਗੇ ਜੀ, ਥੋੜਾ ਹੀ ਕੱਢਿਓ।
ਹਾਂਜੀ, ਹਾਂਜੀ ਹਾਂਜੀ
ਆਹ ਦੇਖੋ, ਮੁਗਲੈਲ ਤਾਂ ਕੱਢ ਦਿੱਤਾ ਹੋਇਆ ਬਾਹਰ, ਤੇਲ ਨਿਕਲੂਗਾ ਹੁਣ। ਇਹ ਆਓ ਜੀ, ਦੇਖੋ ਜੀ, ਚੰਗੀ ਤਰ੍ਹਾਂ ਵਾਸ਼ ਕਰਨਾ ਨਾ ਇਹਨੂੰ।
ਹਾਂਜੀ ਹਾਂਜੀ।
ਪਲੱਗ ਵੀ ਭਾਜੀ ਖੋਲ ਕੇ ਦੇਖ ਲਿਓ ਇਹਦੇ ਨਾ।
ਠੀਕ ਹੈ ਜੀ।
ਦੋਨੋਂ ਸਾਈਡ ਦੇ। ਇੱਕੋ ਜਗ੍ਹਾ ਤੋਂ ਸਰਵਿਸ ਕਰਵਾਉਣੀ ਚਾਹੀਦੀ ਵੈਸੇ ਤਾਂ। ਮੇਰਾ ਤਾਂ ਇਹੋ ਸੋਚਣਾ, ਮੈਂ ਲਗਾਤਾਰ ਸ਼ੁਰੂ ਤੋਂ ਮੈਂ ਇੱਕੋ ਜਗ੍ਹਾ ਤੋਂ ਕਰਵਾਉਣਾ, ਨਾ ਹੋਰ ਕਿਤੇ ਜਾਂਦਾ ਨਾ। ਮੈਨੂੰ ਇੱਕ ਨਟ ਵੀ ਹੁੰਦਾ ਨਾ, ਨਟ ਵੀ ਪਾਉਣਾ ਤਾਂ ਵੀ ਮੈਂ ਇੱਥੇ ਹੁੰਦਾ। ਹੁਣ ਵਾਰੀ ਆ ਗਈ ਫਿਲਟਰ ਦੀ।
Filter, air filter.
ਇਹ ਫਿਲਟਰ ਹੈ ਨਾ?
ਹਾਂਜੀ।
ਠੀਕ ਹੈ, ਇਹ ਵੀ ਧੋਵੋਗੇ ਹੁਣ?
ਤੇ ਮੈਂ ਚੇਂਜ ਕਰਦੀ ਤੁਹਾਡਾ, ਮੈਂ ਕਹਿੰਦਾ
ਫਿਲਟਰ ਵੀ ਚੇਂਜ ਕਰ ਦਾਂਗੇ ਹੁਣ, ਫਿਲਟਰ ਜ਼ਿਆਦਾ ਖਰਾਬ ਹੋ ਗਿਆ, ਨਵਾਂ ਹੀ ਪਵਾ ਦਾਂਗੇ ਫਿਲਟਰ ਹੁਣ।
ਕੰਮ ਚੇਂਜ ਹੋ ਗਿਆ।
ਅੱਛਾ, ਇਹ ਵੀ ਫਿੱਟ ਕਰਨੀ ਉੱਪਰ।
ਹਾਂਜੀ।
ਰੇਲਵੇ ਮੰਤਰੀ।
ਰੇਲਵੇ ਮੰਤਰੀ ਪੰਜਾਬ ਦਾ?
ਹੋਰ ਪੰਜਾਬ ਦਾ ਕੰਮ ਇੰਡੀਆ ਦਾ।
ਹੈਂ?
ਇੰਡੀਆ ਦਾ।
ਇੰਡੀਆ। ਸਰਵਿਸ ਹੋ ਗਈ ਆ ਤੇ ਹੁਣ ਲੱਗੇ ਆ ਤੇਲ ਪਾਉਣ। ਲਓ, ਖੁੱਲ ਗਿਆ ਤੇਲ ਤੇ ਲਓ ਪਾਤਾ। ਲਓ ਜੀ ਦੋਸਤੋ, ਸਰਵਿਸ ਸਾਡੀ ਹੋ ਗਈ ਹੈ ਕੰਪਲੀਟ ਤੇ ਆਪਾਂ ਚੱਲੇ ਆ ਜੀ ਮੁਕੇਰੀਆਂ ਹੁਣ ਦਵਾਈ ਲੈਣ ਵਾਸਤੇ ਡੈਡੀ ਹੁਣਾਂ ਦੀ। ਮੁਕੇਰੀਆਂ ਜਾਵਾਂਗੇ, ਘੱਟੋ ਘੱਟ ਅੱਧਾ ਘੰਟਾ ਲੱਗ ਜਾਣਾ ਮੈਨੂੰ ਜਾਂਦੇ ਜਾਂਦੇ ਇੱਥੋਂ। ਧੁੱਪ ਬਹੁਤ ਹੋ ਗਈ ਹੈ ਤੇ ਜਾਣਾ ਤਾਂ ਪੈਣਾ ਹੀ ਆ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ ਮੁਕੇਰੀਆਂ, ਉੱਥੇ ਜਾ ਕੇ ਮਿਲਦੇ ਆ। ਮੈਡੀਸਨ ਆਪਾਂ ਲੈ ਕੇ ਆ ਗਏ ਜੀ ਡੈਡੀ ਹੁਣਾਂ ਦੀ। ਆਹ ਦੇਖੋ ਜੀ, ਲਿਫਾਫਾ ਭਰ ਲਿਆ ਡੈਡੀ ਹੁਣਾਂ ਦੀ ਮੈਡੀਸਨ ਦਾ ਤੇ ਇੱਥੋਂ ਮੈਡੀਸਨ ਲੈ ਕੇ ਜਾਂਦੇ ਹੁੰਦੇ ਆਪਾਂ ਇਸ ਹਸਪੀਟਲ ਤੋਂ। ਹਰ ਮਹੀਨੇ ਲੈ ਕੇ ਜਾਣੀ ਪੈਂਦੀ ਹੈ ਕਿਉਂਕਿ ਲਗਾਤਾਰ ਚੱਲਦੀ ਪਈ ਨਾ ਕੰਟੀਨਿਊ, ਤਾਂ ਕਰਕੇ। ਚਲੋ ਜੀ, ਰੱਖੋ ਇੱਥੇ ਹੁਣ। ਧੁੱਪ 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 ਲੱਗੀ ਆ ਛਬੀਲ, ਅੱਗੇ ਜਾ ਕੇ ਪਾਣੀ ਪੀਣੇ ਠੰਡਾ ਠੰਡਾ। ਉਹ ਮੈਂ ਆ ਗਿਆ ਜੀ ਘਰ ਹੁਣ ਤੇ ਘਰ ਆਣ ਕੇ ਸਮਾਨ ਲਾ ਲਈ ਆ। ਦੇਖੋ ਜੀ, ਸਮਾਨ ਲੈ ਕੇ ਆਇਆ ਬਾਜ਼ਾਰ ਚੋਂ ਜਿਹੜਾ ਮੈਂ ਸਮਾਨ ਲੈਣ ਗਿਆ ਸੀਗਾ। ਤੇ ਆਹ ਲਓ ਜੀ, ਸਮਾਨ ਵੀ ਕਾਫੀ ਭਾਰੇ ਲਿਫਾਫੇ ਆ। ਬੱਲੇ ਬੱਲੇ, ਲੱਥਦਾ ਹੀ ਨਹੀਂ ਪਿਆ ਸਮਾਨ ਵੀ। ਆਹ ਹੈਗੀ ਡੈਡੀ ਹੋਣੀ ਦਵਾਈ। ਸਰਬ, ਸਰਬ, ਆਹ ਸਮਾਨ ਫੜ ਲਾ। ਓਹੋ, ਬਸ ਠੀਕ ਆ।
ਅੰਦਰ ਹੀ ਲੈ ਚੱਕ ਕੇ ਇਦਾਂ ਹੀ ਹੁਣ। ਲੈ ਫੜਾਓ ਮੈਨੂੰ ਕੈਮਰਾ।
ਓਹੋ, ਭਾਰਾ ਹੀ ਬਹੁਤ ਆ ਇੱਕ ਤਾਂ। ਸਮਾਨ ਦਿਖਾਉਂਦੇ ਤੁਹਾਨੂੰ ਕੀ ਕੀ ਲਿਆਂਦਾ ਆਪਾਂ। ਆ ਜਾਓ, ਆ ਜਾਓ, ਆ ਜਾਓ। ਲਓ ਜੀ, ਮੈਡੀਸਨ ਦੇਖੀਏ। ਇਹ
ਵੀ ਲੈ ਕੇ ਆਂਦਾ।
ਤਰਬੂਜ, ਤਰਬੂਜ,
ਹਦਵਾਣਾ।
ਹਾਂ, ਹਦਵਾਣਾ, ਪਿਆਜ਼, ਪਿਆਜ਼ ਲੈ ਕੇ ਆਏ ਆ।
ਪਿਆਜ਼ ਥੋੜਾ ਨਹੀਂ ਪਿਆਜ਼ਾ ਲੈ ਕੇ ਆਂਦਾ ਦੁਕਾਨ ਉੱਥੇ।
ਨਹੀਂ, ਤੇ ਆਹ ਹੈਗੇ ਆ। ਖੁੱਲ ਜਾ,
ਸਿਮ ਸਿਮ ਖੁੱਲ ਜਾ, ਸਿਮ ਸਿਮ ਖੁੱਲ ਜਾ।
ਖੁੱਲਦਾ ਹੀ ਨਹੀਂ ਪਿਆ ਹੈਗਾ। ਗਰਮੀ ਬਹੁਤ ਲੱਗੀ ਅੱਜ, ਬਹੁਤ ਗਰਮੀ।
ਅੱਜ ਬਹੁਤ ਗਰਮੀ ਸੀ।
ਪਰ ਛਬੀਲਾਂ ਬਹੁਤ ਲੱਗੀਆਂ। ਮੈਂ ਪਾਣੀ ਪੀ ਕੇ ਆਇਆ, ਰਾਹ 'ਚ ਰੱਜ ਕੇ ਆਇਆ ਪਾਣੀ ਪੀ ਪੀ ਕੇ। ਲਓ ਜੀ, ਇੱਧਰ ਆ ਗਿਆ ਜੀ ਨਾਰੀਅਲ। ਤਿੰਨ ਨਾਰੀਅਲ ਲਿਆਂਦੇ ਨਾ, ਨਾਰੀਅਲ ਪਾਣੀ ਪੀ ਲਓ ਹੁਣ।
ਠੀਕ।
ਚਲੋ ਜੀ, ਰੱਖ ਦੇ, ਰੱਖੀਏ ਸਮਾਨ ਅੰਦਰ ਫਿਰ।
ਠੰਡੇ ਹੋ ਲੈਣ ਦੋ ਫਿਰ, ਠੰਡੇ ਲੈ ਕੇ ਆਂਦੇ। ਚਲੋ ਇਹਨੂੰ ਵੀ ਠੰਡਾ ਹੋ ਲੈਣ ਦੋ ਤਰਬੂਜ ਨੂੰ ਵੀ।
ਆਹ ਦਵਾਈ ਤਾਂ ਇੱਥੇ ਰਹਿਣ ਦੇ।
ਮੈਂ ਪਾਣੀ ਲੈ ਕੇ ਆਉਣਾ ਤੁਹਾਡੇ ਜੋਗਾ।
ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਵਲੌਗ ਜੀ। ਕੀ ਕੀ ਕੀਤਾ ਸਾਰਾ ਕੁਝ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਚੁੱਕੇ ਆ ਜੀ। ਆਪਾਂ ਕੀ ਸੁਨੇਹਾ ਦਿੰਦੇ ਹੁੰਦੇ ਆ ਹਰ ਵਲੌਗ ਦੇ ਵਿੱਚ, ਹਰ ਵੀਡੀਓ ਦੇ ਵਿੱਚ, ਸਰਬ ਦੇ ਦਿਓ ਫਿਰ।
ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ, ਘਰ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ। ਤੇ ਇੱਕ ਸੁਨੇਹਾ ਆਪਾਂ ਹੋਰ ਦਿੰਦੇ ਹੁੰਦੇ ਸਰ ਪਾਪਾ, ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਹਾਂਜੀ, ਨਸ਼ਾ ਤਿਆਗੋ ਪੰਜਾਬੀਓ।
ਸੋ ਦੋਸਤੋ, ਇੱਥੇ ਅੱਜ ਵਲੌਗ the and ਹੋਣ ਜਾ ਰਿਹਾ ਜੀ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।